ਤਾਂ ਸਤਿ ਸ੍ਰੀ ਅਕਾਲ ਕਿਸਾਨ ਭਰਾਵੋ। ਭਰਾਵੋ, ਜਿਹੜਾ ਗੋਭੀ ਦਾ ਕੰਮ ਆ ਆਪਣਾ ਲਗਾਤਾਰ ਹਜੇ ਵੀ ਜਾਰੀ ਆ। ਬਾਸਪਤੀ ਵਾਲਾ ਵਾਹਣ ਜਿਹੜਾ ਆਪਣਾ 1509 ਬਾਸਪਤੀ ਵਾਲਾ ਵਾਹਣ, ਤੇ ਉਹਦੇ 'ਚ ਜਿਹੜੀ ਗੋਭੀ ਆਪਣੀ ਲਗਾਤਾਰ ਜਾਰੀ ਆ ਕੰਮ ਜੀ। ਤੇ ਜਿਹੜੀ ਕਣਕ ਦੀ ਜਿਹੜੀ ਤਿਆਰੀ ਆ, ਉਹ ਆਪਾਂ ਮਗਰ ਦੀ ਮਗਰ ਕਰੀ ਆਉਂਦੇ ਆ। ਕੁਛ ਕੁ ਵਾਹਣ ਜਿਹੜਾ ਇਦੋਂ ਪਹਿਲਾਂ ਬੀਜ ਚੁੱਕੇ ਆ ਆਪਾਂ, ਤੇ ਕੁਛ ਕੁ ਵਾਹਣ ਆ ਜਿਹੜਾ ਆਪਣਾ ਤਕਰੀਬਨ 16 ਦਸੰਬਰ, 17 ਦਸੰਬਰ ਤਾਈਂ ਆਪਣਾ ਜਿਹੜਾ ਵਾਹਣ ਆ ਵਿਹਲਾ ਹੋ ਜਾਊਗਾ। ਇਹਦੇ ਵਿੱਚ ਜਿਹੜੀ ਆਪਾਂ ਕਣਕ ਦੀ ਬਜਾਂਦ ਆ, 2851 ਵੈਰਾਈਟੀ ਆ ਜਿਹੜੀ, ਆਪਾਂ ਉਹਦੀ ਬਜਾਂਦ ਕਰ ਰਹੇ ਆ। ਜਿਵੇਂ ਜਿਵੇਂ ਲੇਟ ਹੋ ਰਿਹਾ, ਉਵੇਂ ਉਵੇਂ ਆਪਣਾ ਜਿਹੜਾ ਇਹ ਹੈਗਾ ਸੀਡ, ਉਹ ਆਪਾਂ ਵਧਾ ਰਹੇ ਆ। ਹੁਣ ਜਿਹੜਾ ਸੀਡ ਆਪਾਂ ਪਾ ਰਹੇ ਆ, ਇਦੋਂ ਬਾਅਦ 70 ਤੋਂ 75 ਕਿਲੋ ਦਾ ਆਪਾਂ ਕਿੱਲੇ ਦਾ ਸੀਡ ਪਾਉਣਾ 2851 ਦਾ। ਤੇ ਕੋਸ਼ਿਸ਼ ਕਰਾਂਗੇ ਦੂਹਰੀ ਬੀਜਣ ਦੀ, ਵੀ ਦੂਹਰੇ ਦੂਹਰੇ ਓਰੇ ਨਿਕਲ ਜਾਣ, ਪਹਿਲਾਂ ਇੱਕ ਸਾਈਡ ਨੂੰ ਫਿਰ ਦੂਜੀ ਸਾਈਡ ਨੂੰ, ਵੀ ਜਿਹੜਾ ਵੀ ਕੋਈ ਵੀ ਥਾਂ ਜਗ੍ਹਾ ਰਵੇ ਨਾ ਸੀਡ ਉੱਗਣ ਵੱਲੋਂ। ਤੇ ਕੁਛ ਕੁ ਭਰਾਵਾਂ ਦੇ ਮੈਨੂੰ ਮੈਸੇਜ ਤੇ ਫੋਨ ਵੀ ਆਏ ਸੀ, ਭਰਾ ਤੂੰ ਗੋਭੀ ਦੀਆਂ ਵੀਡੀਓ ਪਾਉਂਦਾ ਰਿਹਾ ਤਾਂ ਗੋਭੀ ਦਾ ਮੰਦਾ ਸੀ ਤੇ ਕੀ ਵੱਟਿਆ ਕੀ ਖੱਟਿਆ, ਉਹਦੇ ਬਾਰੇ ਵੀ ਥੋੜ੍ਹੀ ਜਿਹੀ ਜਾਣਕਾਰੀ ਦੇਈਂ। ਤਾਂ ਭਰਾ ਜਿਹੜੀ ਗੋਭੀ ਦਾ ਗੱਲ ਕਰਾਂਗੇ ਆਪਾਂ, ਐਤਕੀ ਜਿਹੜਾ ਸੀਜ਼ਨ ਸੀ ਲਗਾਤਾਰ ਆਪਣਾ ਜਾਰੀ ਆ ਕੰਮ, ਤੇ ਤਕਰੀਬਨ 6 ਤੋਂ 7 ਰੁਪਏ, 8 ਰੁਪਏ ਆਪਣਾ ਬਾਜ਼ਾਰ ਰਿਹਾ ਗੋਭੀ ਦਾ ਜੀ। ਤਾਂ ਅੱਜ ਜਿਹੜਾ ਹੈਗਾ 15 ਦਸੰਬਰ, ਅੱਜ ਗੋਭੀ ਫੇਰ 12 ਰੁਪਏ ਕਿਲੋ, 13 ਰੁਪਏ ਕਿਲੋ ਤੇ ਜਾ ਵੜੀ ਜੀ। ਤੇ ਪਹਿਲਾਂ ਸ਼ੁਰੂਆਤ 'ਚ ਵੀ 12-13 ਵੇਚੀ ਸੀ, ਤੇ ਵਿਚਾਲਿਓਂ ਜਿਉਂ ਆ ਕੇ ਆਪਣਾ ਕੰਮ ਆ ਜਿਹੜਾ ਉਹ ਆ ਗਿਆ ਸੀਗਾ 6 ਤੋਂ 7 ਰੁਪਏ ਕਿਲੋ। ਤਾਂ ਕੁੱਲ ਮਿਲਾ ਕੇ ਜਿਹੜੀ ਐਵਰੇਜ ਆ ਆਪਾਂ ਨੂੰ 8 ਤੋਂ 9 ਦੀ ਪੈ ਜਾਣੀ ਆ ਸਾਰੇ ਵਾਹਣ ਦੀ। ਤੇ ਠੀਕ ਠਾਕ ਜਿਹਾ ਆਪਾਂ ਕਵਾਂਗੇ ਵੀ ਜਿਹੜਾ ਐਤਕੀ ਗੋਭੀ ਦਾ ਆਪਣਾ ਸੀਜ਼ਨ ਲੱਗਾ। ਕੁਛ ਕੁ ਵਾਹਣ ਆਪਣਾ ਜਿਹੜਾ ਹਜੇ ਹਾਈਬ੍ਰਿਡ ਗੋਭੀ ਖੜ੍ਹੀ ਆ, ਤਕਰੀਬਨ ਕੋਈ ਆਪਣੇ ਸਾਢੇ ਕੁ ਅੱਠ 9 ਕਿੱਲੇ ਵਾਹਣ ਆ ਜਿਹੜਾ ਹਜੇ ਹਾਈਬ੍ਰਿਡ ਆਪਣੀ ਚੱਲਣੀ ਆ ਜੀ, ਤਕਰੀਬਨ ਉਹ ਚੱਲੂਗੀ 10 ਕੁ ਦਿਨ ਤਾਈਂ। ਤਾਂ ਹੋ ਸਕਦਾ ਬਾਜ਼ਾਰ ਆਪਾਂ ਨੂੰ ਉਹਦਾ ਇਦੋਂ ਵੱਧ ਮਿਲਣ ਦੇ ਚਾਂਸ ਹੈਗੇ ਆ, ਕੋਈ 15 ਰੁਪਏ ਤਾਈਂ ਜਾ ਸਕਦੀ ਆ ਉਹ। ਤਾਂ ਸਾਰੀ ਐਵਰੇਜ ਜੇ ਆਪਾਂ ਸਾਲ ਦੀ ਪਾਵਾਂਗੇ ਤਾਂ ਆਪਾਂ ਨੂੰ ਠੀਕ ਰਹਿ ਜਾਊਗਾ ਕੁੱਲ ਮਿਲਾ ਕੇ ਕੰਮ, ਜਿੰਨਾ ਖਰਚੇ ਕੀਤੇ ਆ ਖਰਚੇ ਕੱਢ ਜੂਗੀ। ਤੇ ਠੀਕ ਐਵਰੇਜ ਆਪਾਂ ਨੂੰ ਜਿਹੜੀ ਹੈਗੀ ਆ, ਕੋਈ ਮੰਨ ਕੇ ਚੱਲੋ 30 ਤੋਂ 35 ਹਜ਼ਾਰ ਰੁਪਈਆ ਐਤਕੀ ਜਿਹੜਾ ਗੋਭੀ ਦਾ ਕਿੱਲਾ ਛੱਡੂਗਾ। ਵੱਧ ਵੀ ਛੱਡ ਸਕਦੀ ਆ ਜੇ ਕੋਈ ਮਗਰੋਂ 5-7 ਕਿੱਲੇ, 10 ਕਿੱਲੇ ਵਾਹਣ ਜਿਹੜਾ ਆਪਣਾ ਖੜ੍ਹਾ, ਉਹ ਜੇ ਆਪਾਂ ਨੂੰ ਮੰਨ ਕੇ ਚੱਲੋ ਵੀ ਰੇਟ ਵੱਧ ਮਿਲਦਾ ਤਾਂ ਐਵਰੇਜ ਆਪਣੀ ਵੱਧ ਵੱਧ ਸਕਦੀ ਆ। ਕੁੱਲ ਮਿਲਾ ਕੇ ਸੀਜ਼ਨ ਠੀਕ ਰਿਹਾ, ਵੀ ਜ਼ਿਆਦਾ ਆਪਾਂ ਨਹੀਂ ਕਹਿ ਸਕਦੇ ਵੀ ਬੱਲੇ ਬੱਲੇ ਗੋਭੀ ਕਰਾ ਗਈ। ਐਤਕੀਂ ਉਹ ਬੱਲੇ ਬੱਲੇ ਨਹੀਂ ਹੋਈ ਜਿਹੜੀ ਐਦੋਂ 3 ਸਾਲ ਪਹਿਲਾਂ ਹੋਈ ਸੀ। ਤਾਂ ਇਹ ਹਰ ਸਾਲ ਆਪਾਂ ਜਿਹੜਾ ਕੰਮ ਆ ਜਾਰੀ ਰੱਖੀਦਾ ਜੀ। ਇਹ ਕੋਈ ਪਤਾ ਨਹੀਂ ਗੋਭੀ ਦਾ ਬਾਜ਼ਾਰ ਦਾ ਕਦੋਂ ਉੱਠ ਖੜ੍ਹਨਾ ਅਤੇ ਕਦੋਂ ਇਹਨੇ ਬਹਿ ਜਾਣਾ। ਕੱਚੇ ਸੌਦੇ ਆ ਬਾਈ, ਇਹ ਵੱਧਦੇ ਘਟਦੇ ਰਹਿੰਦੇ ਆ। ਅਤੇ ਤਕਰੀਬਨ ਸਾਰੇ ਜਿੰਨੇ ਵੀ ਕਿਸਾਨ ਭਰਾ ਇੱਥੇ ਉਹਨਾਂ ਨੇ ਗੋਭੀ ਲਾਈ ਸੀ, ਠੀਕ ਰਿਹਾ ਸੀਜ਼ਨ, ਕੋਈ ਆਪਾਂ ਕਹਿ ਨਹੀਂ ਸਕਦੇ ਵੀ ਵਿੱਚ ਵਾਹੁਣ ਵਾਲਾ ਕੰਮ ਨਹੀਂ ਹੋਇਆ। ਵੀ ਐਤਕੀਂ ਕੁਛ ਕੁ ਤਾਂ ਜਿੰਨੀਆਂ ਕੁ ਮੈਂ ਆਪਦੇ ਪੇਜ ਤੋਂ ਵੀਡੀਓ ਪਾਈ, ਉਹਦੇ ਨਾਲ ਕੁਛ ਕੁ ਭਰਾਵਾਂ ਦੇ ਫਾਇਦਾ ਬਹੁਤ ਹੋਇਆ, ਕਿਉਂਕਿ ਮੇਰੀਆਂ ਵੀਡੀਓ ਵੇਖ ਕੇ ਜੰਮੂ ਦੇ, ਦੀਨਾਨਗਰ ਦੇ, ਪਠਾਨਕੋਟ ਦੇ, ਅੰਮ੍ਰਿਤਸਰ ਦੇ, ਬਠਿੰਡੇ ਦੇ, ਰਾਮਪੁਰੇ ਦੇ, ਜਲੰਧਰ ਦੇ, ਲੁਧਿਆਣੇ ਦੇ, ਇੱਧਰੋਂ ਆਪਾਂ ਰਾਜਸਥਾਨ 'ਚ ਵੜ ਜਾਈਏ ਤਾਂ ਤਕਰੀਬਨ ਜਿੰਨੇ ਵੀ ਆੜ੍ਹਤੀਏ ਭਰਾ ਸੀ ਉਹਨਾਂ ਨਾਲ ਸੰਪਰਕ ਹੋਇਆ। ਤਾਂ ਤਕਰੀਬਨ ਗੋਭੀ ਸਾਰੀ ਜੀ ਫੁੱਲ ਫੁੱਲ ਆ, ਜਿਹੜਾ ਤੁਸੀਂ ਵਾਹਣ ਆਪਣਾ ਦੇਖ ਸਕਦੇ ਹੋ। ਆਹ ਹੁਣ ਪੱਤੇ ਹੀ ਰਹਿ ਗਏ, ਇਹ ਖਿਲਾਰਾਂਗੇ ਤੇ ਕੱਲ੍ਹ ਨੂੰ ਆਪਾਂ ਜਿਹੜਾ ਇਹ ਹੈਗਾ ਵਾਹਣ ਨੂੰ ਵਾਹ ਕੇ ਕਣਕ ਦੀ ਕਰਾਂਗੇ ਜੀ ਤਿਆਰੀ। ਤੇ ਠੀਕ ਰਿਹਾ ਕੰਮ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ। ਤੇ ਲੋਡਿੰਗ ਆ ਜਿਹੜੀ ਆਪਣੀ ਲਗਾਤਾਰ ਜਾਰੀ ਆ, ਸਿੱਧੀਆਂ ਗੱਡੀਆਂ ਜਿਹੜੀਆਂ ਆਪਣੀਆਂ ਭਰ ਰਹੀਆਂ, ਤੁਹਾਨੂੰ ਦਿਖਾ ਰਹੇ ਹਾਂ। ਬਣੇ ਰਹੇ ਪੇਜ ਨਾਲ ਤੇ YouTube channel ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।